क्यों पैसा पैसा करती है, क्यों पैसे पे तू मरती है? एक बात मुझे बतला दे, तू उस रब से क्यों नहीं डरती है? ਤੁਸੀਂ ਅੱਜ ਕਹੋਗੇ ਨਾ ਕੋਈ ਸਤਿ ਸ਼੍ਰੀ ਅਕਾਲ ਨਾ ਨਮਸਤੇ, ਸਿੱਧਾ ਹੀ ਗਾਣਾ। ਬਟ ਗਾਣਾ ਗਾਉਣ ਦਾ ਵੀ ਕਾਰਨ ਹੈ, ਉਹ ਵੀ ਤੁਹਾਨੂੰ ਅੱਗੇ ਦੱਸਾਂਗੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਪਿੱਛੇ ਪੰਜਾਬ ਉੱਨੀ ਸੌ ਚੁਰਾਸੀ ਵਾਲਿਆਂ ਨੇ ਇੱਕ ਵੀਡੀਓ ਪਾਈ ਸੀ MEENU SEERA ਤੇ, ਤੇ ਇਹਨੇ ਪੂਰਾ ਰੰਡੀ ਰੋਣਾ ਪਿੱਟਿਆ, ਮਾੜੇ ਨੂੰ ਹਰ ਕੋਈ ਦੱਬਦਾ, ਮਾੜੇ ਨੂੰ ਹਰ ਕੋਈ ਦੱਬਦਾ ਹੈਗਾ। ਤੇ ਉਹਦੇ ਰਿਪਲਾਈ 'ਚ ਵੀ ਮੈਂ ਵੀਡੀਓ ਪਾਈ ਸੀ ਵੀ ਭਾਜੀ ਨੇ ਤੈਨੂੰ ਇਸ ਵੇ ਦੇ ਵਿੱਚ ਕਿਹਾ ਸੀ, ਉਹ ਜਿਹੜੀ ਦਸ ਰੁਪਏ ਵਾਲੀ ਗੱਲ ਹੈਗੀ ਹੈ, I hope ਇਹਨੂੰ ਸਮਝ ਆ ਗਈ ਹੋਵੇ। ਤੇ ਪੂਰੇ ਸੋਸ਼ਲ ਮੀਡੀਆ ਤੇ ਗਰੀਬੀ ਦਾ ਸਭ ਤੋਂ ਵੱਧ ਰੋਣਾ ਕਿੰਨੇ ਪਿੱਟਿਆ? MEENU SEERA ਨੇ। ਪਹਿਲਾਂ ਮੈਨੂੰ ਇੱਕ ਗੱਲ ਦੱਸਿਓ, ਜੇ ਤੁਹਾਡੇ ਘਰ ਦੇ ਵਿੱਚ ਕੋਈ ਦੁੱਖ ਤਕਲੀਫ, ਕੋਈ ਬਿਮਾਰੀ, ਕੋਈ ਪਰੇਸ਼ਾਨੀ ਜਾਂ ਔਖਾ ਟਾਈਮ ਆ ਹੀ ਗਿਆ ਤੇ ਫਿਰ ਤੁਸੀਂ ਕੀ ਕਰੋਗੇ? ਜਿਹੜੀ ਤੁਹਾਡੇ ਕੋਲ ਪ੍ਰਾਪਰਟੀ ਹੈ ਜਾਂ ਸੋਨਾ ਹੈ ਜਾਂ ਐਫਡੀਜ਼ ਹੈ, ਉਹਨਾਂ ਦਾ ਪਹਿਲਾਂ ਯੂਜ਼ ਕਰੋਗੇ ਜਾਂ ਸਿੱਧਾ ਤੁਸੀਂ ਇੰਟਰਵਿਊਜ਼ ਤੇ ਪਹੁੰਚ ਜਾਓਗੇ? ਆਬਵੀਅਸ ਹੈ, ਪਹਿਲਾਂ ਬੰਦਾ ਆਪਣੇ ਸੋਰਸਸ ਯੂਜ਼ ਕਰਦਾ ਹੈਗਾ, ਫਿਰ ਬੰਦਾ ਕਿਸੇ ਅੱਗੇ ਹੱਥ ਪੱਲਾ ਅੜਦਾ ਹੈਗਾ ਵੀ ਸਾਡੇ ਤੇ ਮਾੜਾ ਟਾਈਮ ਆ ਗਿਆ, ਵੀ ਸਾਡੇ ਤੁਸੀਂ ਸਪੋਰਟ ਕਰ ਦਿਓ। ਠੀਕ ਹੈ, ਇਸ ਤਰ੍ਹਾਂ ਹੀ ਹੈ ਨਾ। ਬਟ MEENU SEERA ਇੱਕ ਇਹੋ ਜਿਹੀ ਮਤਲਬ ਅਜੀਬ ਪ੍ਰਜਾਤੀ ਹੈ ਜਿਹੜੀ ਕਿ ਦੋ ਕਿੱਲਿਆਂ ਦੀ ਮਾਲਕ ਹੈ ਔਰ ਇੰਟਰਵਿਊ ਦੇ ਵਿੱਚ ਬਹਿ ਕੇ ਗਰੀਬੀ ਦਾ ਰੋਣਾ ਰੋਂਦੀ ਪਈ ਹੈ। ਇਹ ਮੈਂ ਨਹੀਂ ਕਹਿ ਰਹੀ, ਮੈਂ ਆਪਣੇ ਵੱਲੋਂ ਨਹੀਂ ਕਹਿ ਰਹੀ, ਇਹ ਆਪਣੇ ਮੂੰਹੋਂ ਕਹਿ ਰਹੀ ਹੈ। ਨਹੀਂ ਯਕੀਨ ਆਉਂਦਾ? ਹੋ ਗਏ ਹੈਰਾਨ? ਸਹੀ ਮਾਇਨੇ ਦੇ ਵਿੱਚ ਦੋ ਕਿੱਲਿਆਂ ਦੀ ਮਾਲਕ ਹੈ। ਠੀਕ ਹੈ, ਛੱਬੀ ਤਰੀਕ ਨੂੰ ਸ਼ਿਵਰਾਤਰੀ ਸੀ, ਸ਼ਿਵਰਾਤਰੀ ਦਾ ਇਹਨੇ ਵਰਤ ਰੱਖਿਆ। ਇਹਨਾਂ ਦੇ ਕੋਈ ਬਾਬਿਆਂ ਦੀ ਜਗ੍ਹਾ ਬਣੀ ਹੋਣੀ ਹੈ, ਹਰ ਇੱਕ ਦੀ ਵੱਡੇ ਵਡੇਰੇ ਦੀ ਪਿੰਡ ਦੇ ਵਿੱਚ ਜਗ੍ਹਾ ਬਣੀ ਹੋਣੀ, ਬਣ- ਬਣੀ ਹੁੰਦੀ ਹੈ ਤੇ ਸਾਰੇ ਮੋਸਟਲੀ ਉੱਥੇ ਦਿਨ ਤਿਉਹਾਰ ਤੇ ਮੱਥਾ ਟੇਕਣ ਜਾਂਦੇ ਹੈਗੇ ਆ। ਤੇ ਇਸ ਮਹਾਰਾਣੀ ਨੇ ਵੀ ਸ਼ਿਵਰਾਤਰੀ ਦਾ ਵਰਤ ਰੱਖਿਆ ਸੀ, ਚਾਹੇ ਇਹਨੂੰ ਮਹਾਮ੍ਰਿਤੁੰਜੇ ਮੰਤਰ ਤੱਕ ਨਾ ਆਉਂਦਾ ਹੋਵੇ, ਠੀਕ ਹੈ, ਬਟ ਇਹਨੇ ਸ਼ਿਵਰਾਤਰੀ ਦਾ ਵਰਤ ਰੱਖਿਆ ਸੀ। ਪਹਿਲਾਂ ਨਾ ਮੈਂ ਤੁਹਾਨੂੰ ਥੋੜ੍ਹੀਆਂ ਜਿਹੀਆਂ ਵੀਡੀਓਜ਼ ਦੀਆਂ ਕਲਿੱਪਸ ਦਿਖਾ ਦਾਂ, ਫਿਰ ਨਾਲ ਨਾਲ ਆਪਾਂ ਗੱਲ ਅੱਗੇ ਕਰਦੇ ਰਵਾਂਗੇ, ਹੋਰ ਚੀਜ਼ਾਂ ਐਡ ਔਨ ਹੁੰਦੀਆਂ ਰਹਿਣਗੀਆਂ। ਠੀਕ ਹੈ ਜੀ, ਦੇਖੋ ਪਹਿਲਾਂ ਤੁਸੀਂ ਇਹ ਕਲਿੱਪ। ਹਾਂ ਸੱਚ ਇੱਕ ਗੱਲ ਯਾਦ ਆਈ, ਜਿੰਨੇ ਵੀ ਮੇਰੇ ਰੋਸਟਰ ਭੈਣ ਭਰਾ ਹੈ, ਚਾਹੇ ਮਾਲਵਾ ਵਾਈਨਸ ਹੈ, ਅੰਮ੍ਰਿਤਾ ਵਾਈਨਸ ਹੈ, ਜੀਐਸ ਵਲੌਗਸ ਹੈ, ਜੱਟ ਵੈ, ਪੰਜਾਬ ਉੱਨੀ ਸੌ ਚੁਰਾਸੀ, ਰੋਸਟਰ ਵਰਲਡ, ਜਿੰਨੇ ਵੀ ਰੋਸਟਰ ਹੈਗੇ, ਚਾਹੇ ਕੋਈ ਛੋਟਾ ਹੈ ਚਾਹੇ ਕੋਈ ਵੱਡਾ ਹੈਗਾ, ਜਦੋਂ ਵੀ ਕਿਸੇ ਦਾ ਰੋਸਟ ਸ਼ੁਰੂ ਕਰਨ ਲੱਗਦੇ ਹੋ ਨਾ, ਸਿਰਫ ਆਹ ਤਿੰਨ ਗੱਲਾਂ ਆਪਣੀਆਂ ਅਗਲੇ ਤਿੰਨ ਵੀਡੀਓ ਦੇ ਵਿੱਚ ਐਡ ਕਰ ਲਿਓ, ਕਿਉਂਕਿ ਨਾ ਹੁਣ ਹਰ ਇੱਕ ਨੇ ਰੋਲਾ ਚੱਕਣਾ ਸ਼ੁਰੂ ਕਰਤਾ, ਸਾਡੇ ਸਿਰੋਂ ਖਾਂਦੇ, ਸਾਡੇ ਸਿਰੋਂ ਖਾਂਦੇ ਆ। ਤਾਂ ਕਾਈਂਡਲੀ ਅਗਲੇ ਤਿੰਨ ਚਾਰ ਵੀਡੀਓ ਦੇ ਵਿੱਚ ਨਾ ਆਹ ਗੱਲਾਂ ਆਪਣੇ ਵੇ ਦੇ ਵਿੱਚ ਕਹਿ ਦੇਣਾ ਵੀ ਜੇ ਤੁਹਾਨੂੰ ਲੱਗਦਾ ਵੀ ਅਸੀਂ ਤੁਹਾਡੇ ਸਿਰੋਂ ਰੋਟੀ ਖਾਂਦੇ ਹਾਂ, ਜੋ ਕਿ ਟੋਟਲੀ ਝੂਠ ਹੈ, ਤੁਸੀਂ ਵਲੋਗਿੰਗ ਬੰਦ ਕਰ ਦਿਓ, ਅਸੀਂ ਰੋਸਟਿੰਗ ਬੰਦ ਕਰ ਦਿੰਦੇ ਹਾਂ। ਠੀਕ ਹੈ ਜੀ, ਹੈ ਹਿੰਮਤ ਤਾਂ ਵਲੋਗਿੰਗ ਬੰਦ ਕਰਨ, ਸਾਡੀ ਰੋਟੀ ਬੰਦ ਕਰਨ। ਤੇ ਦੂਸਰਾ, ਜੇ ਤੁਸੀਂ ਵਲੋਗਿੰਗ ਆਪਣੀ ਚਾਲੂ ਹੀ ਰੱਖਣੀ ਹੈਗੀ ਹੈ ਤਾਂ ਇੰਨਾ ਸਾਫ ਸੁਥਰਾ ਕੰਟੈਂਟ ਲੈ ਕੇ ਆਓ ਵੀ ਸਾਨੂੰ ਰੋਸਟਿੰਗ ਲਈ ਉਹਦੇ ਵਿੱਚ ਕੋਈ ਪੁਆਇੰਟ ਨਾ ਮਿਲੇ। ਤੀਸਰਾ, ਜਿਹੜੇ ਕਹਿੰਦੇ ਜੇ ਤੁਹਾਡੀਆਂ ਮਾਵਾਂ ਭੈਣਾਂ ਨੂੰ ਕੋਈ ਬੋਲੇ ਤਾਂ ਤੁਹਾਨੂੰ ਕਿਹੋ ਜਿਹਾ ਲੱਗੂਗਾ? ਦੇਖੋ, ਕਿਸੇ ਵੀ ਰੋਸਟਰ ਦੀ ਮਾਂ, ਭੈਣ, ਧੀ ਕੋਈ ਵੀ ਪਬਲਿਕਲੀ ਕੋਈ ਨਹੀਂ ਉਹਨਾਂ ਨੂੰ ਜਾਣਦਾ ਹੈਗਾ, ਠੀਕ ਹੈ, ਤਾਂ ਤੁਸੀਂ ਉਹਨਾਂ ਤੇ ਬੋਲ ਹੀ ਨਹੀਂ ਸਕਦੇ। ਜਿਵੇਂ ਇਹਨਾਂ ਨੇ ਗਾਲਾਂ ਕੱਢੀ ਸ਼ਰੇਆਮ ਰੋਸਟਰ ਦੀਆਂ ਮਾਵਾਂ ਭੈਣਾਂ ਨੂੰ, ਜਦ ਉਹ ਸੋਸ਼ਲ ਮੀਡੀਆ ਤੇ ਹੈ ਹੀ ਨਹੀਂ, ਤੁਸੀਂ ਉਹਨਾਂ ਨੂੰ ਕਿਸ ਤਰ੍ਹਾਂ ਪੁਆਇੰਟ ਆਊਟ ਕਰ ਸਕਦੇ ਹੋ? ਤੇ ਇੱਕ ਮੇਰੀ ਭੈਣ ਹੋਰ ਹੈਗੀ ਹੈ ਰੋਸਟਰ ਵਰਲਡ ਵਾਲੀ, ਆਕਾਸ਼ ਰੀਤ ਨੇ ਉਹਨੂੰ ਵੀ ਗੰਦੀਆਂ ਗਾਲਾਂ ਵਾਲਾ ਕਮੈਂਟ ਕੀਤਾ, ਉਹ ਕਮੈਂਟ ਵੀ ਮੈਂ ਨਾਲ ਲਗਾ ਦਿੰਨੀ ਆ। ਕੋਈ ਨਹੀਂ ਭੈਣ, ਮੈਂ ਤੁਹਾਨੂੰ ਕਮੈਂਟ ਕੀਤਾ ਹੈਗਾ, ਤੁਸੀਂ ਮੈਨੂੰ ਇੰਸਟਾ ਤੇ ਸਿੱਧਾ ਡੀਐਮ ਕਰੋ ਤੇ ਆਪਾਂ ਕੋਈ ਨਾ ਕੋਈ ਸੌਰਟ ਆਊਟ ਕਰਦੇ ਹਾਂ। ਵੈਸੇ ਤੁਸੀਂ ਅੱਜ ਦੇ ਵਲੋਗ ਵਿੱਚ ਦੇਖਿਆ ਹੋਣਾ ਵੀ ਥੋੜੇ ਥੱਲੇ ਆਏ ਹੋਏ, ਕੱਲ ਥੋੜਾ ਹੋਰ ਥੱਲੇ ਆ ਜਾਣਗੇ, ਕੋਈ ਨਹੀਂ, ਕੱਲ ਸ਼ਾਮ ਤੱਕ ਦੀ ਵੇਟ ਕਰੋ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ।
ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਆਏ ਹਾਂ ਖੇਤ ਆਪਣੇ ਮੱਥਾ ਟੇਕਣ, ਠੀਕ ਆ?
ਹੂੰ।
ਅੱਜ ਚੌਦਾਂ ਆ ਤੇ ਕਿਵੇਂ ਹੋ ਤੁਸੀਂ ਸਾਰੇ? ਠੀਕ ਹੋ? ਠੰਡੀ ਹਵਾ ਚੱਲ ਰਹੀ ਆ ਤੇ ਅੱਜ ਸ਼ਿਵਰਾਤਰੀ ਵੀ ਆ। ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ,
ਆ ਦੇਖ ਲਓ, ਆਪਣੇ ਖੇਤ ਆਏ ਹੋਏ ਆ, ਚੌਦਾਂ ਪਤਾ ਨਹੀਂ ਕੀ ਕਹਿ ਰਹੀ, ਚੌਦਾਂ ਹੁੰਦੀ ਵੈਸੇ ਤਾਂ, ਤੇ ਮਤਲਬ ਆਪਣੇ ਖੇਤ ਆਏ ਆਏ ਹੋਏ ਮੱਥਾ ਟੇਕਣ ਸ਼ਿਵਰਾਤਰੀ ਦੇ। ਭੈਣੇ ਤੈਨੂੰ ਵੀ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਥੋੜਾ ਜਿਹਾ ਨਾ ਭੋਲੇਨਾਥ ਦਾ ਨਾਮ ਜਪ ਲਈ ਬੈਠ ਕੇ। ਤੇ ਹੁਣ ਅੱਗੇ ਦੇਖਦੇ ਹਾਂ।
ਠੀਕ ਆ? ਤੇ ਆਹ ਦੇਖੋ ਖੂਹ ਦਿਖਾਈ ਤੁਹਾਨੂੰ,
ਤੇ ਢੱਕਣ ਪਾਸੇ ਕੀਤਾ ਪਿਆ ਖੂਹ ਤਾਂ।
ਤੇ ਵਿੱਚ ਛਾਲ ਮਾਰ ਸਕਦਾ ਮੇਰੇ ਵਰਗਾ ਬੰਦਾ ਦੁਖੀ ਹੋਇਆ ਸੀਰੇ ਤੋਂ।
ਖੂਹ ਆਵੇ ਢੱਕਣ ਪਾਸੇ ਕੀਤਾ ਪਿਆ ਖੂਹ ਤਾਂ। ਆਵੇ ਖੂਹ ਥੱਲੇ ਜਾਂਦਾ, ਬਹੁਤ ਡੂੰਘਾ।
ਵੇਲੋ। ਹਾਂ, ਤੇ ਹੁਣ ਮੈਂ ਜਾਨੀ ਆ।
ਉਹ ਭਾਈ ਅਸੀਂ ਖੂਹ ਖੂਹ ਨਹੀਂ ਦੇਖਣਾ, ਠੀਕ ਹੈ? ਤੂੰ ਛਾਲ ਮਾਰਨੀ ਹੋਈ ਉਹ ਤੇਰੀ ਇੱਛਾ ਹੈਗੀ ਹੈ, ਸਾਡੀ ਕੋਈ ਇੱਛਾ ਨਹੀਂ ਹੈ ਵੀ ਕੋਈ ਖੂਹ 'ਚ ਛਾਲ ਮਾਰੇ। ਤੂੰ ਕਾਹਦੀ ਦੁਖੀ ਹੈ? ਦੋ ਕਿੱਲਿਆਂ ਦੀ ਮਾਲਕ, ਬਾਹਰੋਂ ਮੁੰਡਿਆਂ ਨੇ ਤੈਨੂੰ ਇੰਨੇ ਪੈਸੇ ਪਾਏ, ਤੂੰ ਕਾਹਦੀ ਦੁਖੀ ਹੈ? ਦੁਖੀ ਤਾਂ ਸਾਡੇ ਵਰਗੇ ਜਿਹੜੇ ਛੋਟੇ ਜਿਹੇ ਘਰ 'ਚ ਬੈਠੇ ਹੋਏ ਆ, ਖਰਚੇ ਇੰਨੇ, ਬੱਚੇ ਦੇ ਪੜ੍ਹਾਈਆਂ ਦੇ ਖਰਚੇ ਆ। ਅਸੀਂ ਤਾਂ ਕਦੇ ਨਹੀਂ ਸੋਚਿਆ ਇਸ ਤਰ੍ਹਾਂ ਦਾ ਵੀ ਖੂਹ 'ਚ ਛਾਲ ਮਾਰਦੀ ਹੈ। ਅਸੀਂ ਸਟਰਗਲ ਕਰੀ ਜਾ ਰਹੇ ਹਾਂ, ਪਹਿਲਾਂ ਵੀ ਕੀਤੀ, ਹੁਣ ਵੀ ਕਰੀ ਜਾਣੀ ਹੈ, ਠੀਕ ਹੈ?
ਵੇਚਤੀ ਸੀ ਆ, ਪਹਿਲੀ ਹੁੰਦੀ ਸੀ ਆਹ ਆਪਣੀ ਹੁੰਦੀ ਸੀ ਇੱਥੇ ਚਾਰ ਪੰਜ ਕਨਾਲਾਂ।
ਹਾਂ, ਤੇ ਗਾਈਸ ਆ ਜਿਹੜੀ
ਹੂੰ। ਪ-
ਆ ਹੁਣ ਮੱਥਾ ਟੇਕ ਕੇ ਵਾਪਸ ਆ ਗਏ ਆ। ਇੱਥੋਂ ਤੁਸੀਂ ਬਹੁਤ ਧਿਆਨ ਦੇ ਨਾਲ ਸੁਣਨਾ ਇਹ ਕੀ ਕਹਿ ਰਹੇ ਆ, ਮੈਂ ਕਲਿੱਪ ਐਡ ਕਰ ਰਹੀ ਹਾਂ।
ਤੇ ਗਾਈਸ ਆ ਜਿਹੜੀ ਤੁਸੀਂ ਪੈਲੀ ਦੇਖਦੇ ਪਏ ਹੋ, ਇਹ ਹੁੰਦੀ ਸੀ ਆਪਣੇ ਕੋਲੇ ਕਿਸੇ ਟਾਈਮ 'ਚ।
ਪ-
ਰੁਕੋ,
ਹਾਂ, ਅੱਜ ਤੋਂ ਮੈਨੂੰ ਲੱਗਦਾ ਦਸ ਬਾਰਾਂ ਸਾਲ ਪਹਿਲਾਂ ਆਪਣੇ ਕੋਲੇ ਹੁੰਦੀ ਸੀ।
ਮੈਨੂੰ ਫੜਾਓ ਫੋਨ।
ਫਿਰ ਭਾਪੇ ਨੇ ਵੇਚਤੀ।
ਹੈ?
ਭਾਪੇ ਨੇ ਫਿਰ ਕਰਜ਼ੇ ਥੱਲੇ ਆ ਗਿਆ, ਵੇਚਤੀ ਸੀ ਫਿਰ।
ਅੱਛਾ।
ਉਹਦੇ ਪਿਓ ਨੇ ਉਹਨੂੰ ਦਿੱਤੀ ਸੀ, ਉਹ ਵੇਚ ਗਿਆ ਯਾਰ, ਆਪਾਂ ਨੂੰ ਦੁੱਖ ਕੋਈ ਨਹੀਂ, ਚਲੋ। ਉਹ ਹਾਂ।
ਹਾਂ, ਆਪਾਂ ਨੂੰ ਕਾਹਦਾ ਦੁੱਖ ਹੈ ਨਾ ਵੀ। ਤੇ ਕੋਈ ਨਹੀਂ, ਤੇ ਜਾਣੀ ਕਿਸੇ ਟਾਈਮ ਇਹ ਆਪਣੇ ਕੋਲ ਹੁੰਦੀ ਸੀ ਪੈਲੀ, ਠੀਕ ਆ? ਆ ਸਾਰੀ ਪੈਲੀ ਤੁਸੀਂ ਦੇਖਦੇ ਪਏ ਹੋ ਨਾ, ਇਹ ਆਪਣੇ ਕੋਲ ਹੁੰਦੀ ਸੀ। ਜਾਣੀ ਮੈਂ ਤਾਂ ਨਹੀਂ ਸੀ ਉਦੋਂ ਵਿਆਹੀ।
ਗਿਆਰਾਂ ਕਿੱਲਿਆਂ ਦਾ ਟੱਕ ਹੁੰਦਾ ਇਹ। ਗਿਆਰਾਂ ਕਿੱਲਿਆਂ ਦਾ ਟੱਕ ਹੁੰਦਾ ਸੀ ਇਹ।
ਅੱਛਾ।
ਆਹ ਗਿਆਰਾਂ ਕਿੱਲੇ ਵਾਹਣ ਆਪਣਾ ਹੁੰਦਾ ਸੀ।
ਹੂੰ।
ਤੇ ਹੁਣ ਰਹਿ ਗਏ ਇਹਦੇ ਚ ਦੋ ਕਿੱਲੇ ਹੀ ਮੈਨੂੰ ਲੱਗਦਾ।
ਅੱਛਾ, ਚੱਲ ਕੋਈ ਨਹੀਂ, ਪਰ ਅਸੀਂ ਜੋ ਵੀ ਆ ਅਸੀਂ ਉਹ 'ਚ ਖੁਸ਼ ਹਾਂ ਗਾਈਸ ਵੀਰੇ।
ਬਾਕੀ ਸਭ ਚੱਕਤੀ।
ਬਾਬਾ ਜੀ ਨੇ ਅੱਜ ਬਹੁਤ ਦਿੱਤਾ ਸਾਨੂੰ, ਬਹੁਤ ਜ਼ਿਆਦਾ, ਠੀਕ ਆ ਨਾ? ਤੇ
ਹੁਣ ਇੱਥੇ ਕੀ ਕਹਿ ਰਹੇ ਹੈਗੇ ਆ ਵੀ ਚਾਰ ਪੰਜ ਕਨਾਲਾਂ ਆਪਣੀਆਂ ਹੁੰਦੀਆਂ ਸੀ, ਮਤਲਬ ਗਿਆਰਾਂ ਕਿੱਲੇ ਟੋਟਲ ਜ਼ਮੀਨ ਸੀ, ਜਿਹਦੇ ਵਿੱਚੋਂ ਨੌ ਕਿੱਲੇ ਇਹਨਾਂ ਦੇ ਬਜ਼ੁਰਗਾਂ ਨੇ ਵੇਚਤੀ ਤੇ ਹੁਣ ਪ੍ਰੈਜ਼ੈਂਟ ਦੇ ਵਿੱਚ ਇਹਨਾਂ ਕੋਲ ਦੋ ਕਿੱਲੇ ਹੈਗੇ ਆ। ਨਹੀਂ ਯਕੀਨ ਤੇ ਮੈਂ ਇੱਕ ਵਾਰੀ ਕਲਿੱਪ ਫੇਰ ਲਾ ਦਿੰਦੀ ਹਾਂ, ਦੇਖੋ।
ਮੈਂ ਤਾਂ ਨਹੀਂ ਸੀ ਉਦੋਂ ਵਿਆਹੀ।
ਗਿਆਰਾਂ ਕਿੱਲਿਆਂ ਦਾ ਟੱਕ ਹੁੰਦਾ ਇਹ। ਗਿਆਰਾਂ ਕਿੱਲਿਆਂ ਦਾ ਟੱਕ ਹੁੰਦਾ ਸੀ ਇਹ।
ਅੱਛਾ।
ਆਹ ਗਿਆਰਾਂ ਕਿੱਲੇ ਵਾਹਣ ਆਪਣਾ ਹੁੰਦਾ ਸੀ।
ਹੂੰ।
ਤੇ ਹੁਣ ਰਹਿ ਗਏ ਇਹਦੇ ਚ ਦੋ ਕਿੱਲੇ ਹੀ ਮੈਨੂੰ ਲੱਗਦਾ।
ਅੱਛਾ, ਚੱਲ ਕੋਈ ਨਹੀਂ, ਪਰ ਅਸੀਂ ਜੋ ਵੀ ਆ, ਅਸੀਂ
ਬਾਕੀ ਸਭ ਚੱਕਤੀ।
ਠੀਕ ਹੈ, ਦੇਖ ਲਈ, ਫਰੀਦਕੋਟ ਵਾਲੀ ਸਾਈਡ ਤੇ ਰਹਿੰਦੇ। ਫਰੀਦਕੋਟ ਵਾਲੀ ਸਾਈਡ ਤੇ ਮੈਨੂੰ ਨਹੀਂ ਪਤਾ ਕਿੱਲੇ ਦਾ ਕੀ ਰੇਟ ਹੋਊਗਾ, ਲੇਕਿਨ ਇਹ ਖੁਦ ਖੇਤੀ ਤਾਂ ਨਹੀਂ ਕਰਦੇ। ਉਹ ਕੀ ਕਹਿੰਦੇ ਹੁੰਦੇ, ਜ਼ਮੀਨ ਭੱਠੇ ਤੇ ਦੇਣੀ ਤੇ ਵਾਹੀ ਲਈ ਦੇਣੀ, ਤੇ ਉਹਦਾ ਵੀ ਸੱਤਰ ਅੱਸੀ ਹਜ਼ਾਰ ਰੁਪਏ ਵਾਹੀ ਜਿਹੜਾ ਕਰਦਾ ਹੈਗਾ ਉਹ ਦਿੰਦਾ ਹੈਗਾ, ਤੇ ਸਾਲ ਦਾ ਡੇਢ ਲੱਖ ਰੁਪਏ ਦਾ ਵੈਸੇ ਹੋ ਗਿਆ। ਤੇ ਉਹਨੇ ਡਿਵਾਈਡਡ ਬਾਈ ਬਾਰਾਂ ਕਰ ਲਓ, ਪੰਦਰਾਂ ਸੋਲਾਂ ਹਜ਼ਾਰ ਰੁਪਏ ਮਹੀਨਾ ਬਣਦਾ। ਇਹ ਕਾਹਦੇ ਗਰੀਬ ਹੈ? ਪੰਦਰਾਂ ਸੋਲਾਂ ਹਜ਼ਾਰ ਰੁਪਏ ਇਹਨਾਂ ਨੂੰ ਭੱਠੇ ਦਾ ਆਉਂਦਾ ਹੋਣਾ, ਵਾਹੀ ਦਾ ਆਉਂਦਾ ਹੋਣਾ, ਜਿਨ੍ਹਾਂ ਨੂੰ ਇਹਨਾਂ ਨੇ, ਮੈਨੂੰ ਐਗਜ਼ੈਕਟ ਵਰਡਿੰਗ ਨਹੀਂ ਪਤਾ, ਜੇ ਮੈਂ ਗਲਤ ਹੋਈ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਕਰੈਕਟ ਕਰ ਦਿਓ, ਕਿ ਜਿਹਨੂੰ ਆਪਾਂ ਖੇਤ ਵਾਹ ਨਹੀਂ ਦਿੰਦੇ, ਖੇਤੀ ਕਰਨ ਦਿੰਦੇ, ਉਹ ਆਪਾਂ ਨੂੰ ਲਾਈਕ ਕਿਰਾਇਆ ਦਿੰਦਾ, ਠੀਕ ਹੈ ਜੀ। ਔਰ ਦੋ ਕਿੱਲੇ, ਮਤਲਬ ਇੱਕ ਕਿੱਲੇ 'ਚ ਹੁੰਦਾ ਅਠਤਾਲੀ ਸੌ ਪੰਜਾਹ ਗੱਜ, ਠੀਕ ਹੈ, ਤੇ ਅਪਰੋਕਸੀਮੇਟ ਦਸ ਹਜ਼ਾਰ ਗੱਜ ਦੀ ਮਾਲਕ ਹੈ। ਅਸੀਂ ਇੱਥੇ ਪੰਜਾਹ ਸੱਠ ਗੱਜ ਦੇ ਘਰ 'ਚ ਬੈਠੇ ਆਪਣੇ ਆਪ ਨੂੰ ਰਾਜੇ ਸਮਝੀ ਜਾਂਦੇ ਹਾਂ, ਤੇ ਤੂੰ ਦਸ ਹਜ਼ਾਰ ਗੱਜ ਦੀ ਮਾਲਕ ਹੋ ਕੇ ਕਹਿੰਦੀ ਮਾੜੇ ਬੰਦੇ ਨੂੰ ਹਰ ਕੋਈ ਢਾਣ ਆ ਜਾਂਦਾ। ਮਤਲਬ ਇਹ ਹੈ ਇਹਨਾਂ ਦੀ ਹਿਪੋਕ੍ਰੇਸੀ। ਮੇਰਾ ਅੱਜ ਦਾ ਵੀਡੀਓ ਬਣਾਉਣ ਦਾ ਕੋਈ ਸ਼ਡਿਊਲ ਨਹੀਂ ਸੀ, ਮੈਂ ਕੱਲ ਸਿੱਧਾ ਰੀਤ ਆਕਾਸ਼ ਤੇ ਵੀਡੀਓ ਪਾਣੀ ਸੀ, ਠੀਕ ਹੈ, ਲੇਕਿਨ ਜਦੋਂ ਮੈਂ ਇਹਦਾ ਵਲੌਗ ਦੇਖਿਆ ਤੇ ਸਪੈਸ਼ਲ ਮੈਂ ਵੀਡੀਓ ਬਣਾਉਣ ਬੈਠੀ ਹਾਂ। ਹੁਣ ਤੁਸੀਂ ਇਹਨੂੰ ਕੀ ਕਹਿਣਾ ਚਾਹੋਗੇ? ਕਿੰਨਾ ਇਹਨੇ ਰੋਣਾ ਰੋਇਆ ਹੋਇਆ ਸੀ, ਆ ਦੇਖੋ।
ਮਾੜੇ ਬੰਦੇ ਨੂੰ ਤਾਂ ਹਰੇਕ ਕੋਈ ਕਹਿੰ- ਕੀ ਕਹਿੰਦੇ ਹੁੰਦੇ ਆ ਵੀ ਖੰਗੂਰਾ ਮਾਰ ਕੇ ਲੰਘਦਾ ਬਾਰ ਮੂਹਰੋਂ ਮਾੜੇ ਬੰਦੇ ਦੇ, ਤੇ ਤਕੜੇ ਦੇ ਕਹਿੰਦੇ ਪੈਰ ਦੀ ਖੜਾਕ ਵੀ ਨਹੀਂ ਹੋਣ ਦਿੰਦਾ, ਪਤਾ ਵੀ ਮੋਰਾਂ ਤੇ ਡਾਂਗ ਮਾਰ ਗਈ।
ਹੂੰ। ਹਾਂ, ਉਹ ਤੋਂ ਦੀ ਚੁੱਪ ਕੀਤੇ ਲੰਘ ਜਾਂਦੇ ਆ।
ਹਾਂ ਹਾਂ, ਸਾਡੇ ਨਾਲ ਹਮ।
ਚੱਲ ਕੋਈ ਨਹੀਂ।
ਮਾੜੇ ਬੰਦੇ ਨੂੰ ਹਰ ਕੋਈ ਢਾਹ ਢਾਹ ਲੈਂਦਾ ਹੈਗਾ, ਤਕੜੇ ਤੇ ਮੂਹਰੇ ਕੋਈ ਖੜਾਕ ਨਹੀਂ ਹੋ ਦਿੰਦਾ, ਗਰੀਬ ਦੇ ਮੋਰਾਂ ਤੇ ਮਾਰਦੇ ਹੈਗੇ ਆ। ਇਹਨੇ ਆਪਣੇ ਦੂਸਰੇ ਚੈਨਲ ਤੇ ਇੱਕ ਹੋਰ ਰਿਪਲਾਈ ਵੀਡੀਓ ਭਾਜੀ ਨੂੰ ਪਾਇਆ ਹੋਇਆ, ਉਹ ਵੀ ਦੇਖਿਓ ਮਾੜੇ ਜਿਹੇ, ਦੋ ਤਿੰਨ ਆਪਾਂ ਕਲਿੱਪ ਐਡ ਕਰਾਂਗੇ। ਪਹਿਲਾਂ ਮੈਂ ਦਿਖਾ ਦਾਂ ਇਹ ਮਾੜੀ ਕਿੱਥੋਂ ਆ। ਕਲਿੱਪ ਦੇਖੋ।
ਗਾਇਸ ਵੀਰੇ, ਗਾਇਸ ਵੀਰੇ, ਮੈਂ ਆਈ ਆ ਉੱਡਣ ਵਾਲੇ ਹੋਟਲ 'ਚ। ਦੇਖੋ ਇੱਧਰ ਸਾਰਾ ਦਿਨ ਘੁੰਮਦਾ ਪਿਆ। ਇੱਧਰ ਦੇਖੋ, ਖਾਣਾ ਖਾਣ ਮਟਰਾਂ ਵਾਲੇ ਚੌਲ। ਗਾਇਸ ਵੀਰੇ।
ਤੂੰ ਰਾਣੀ ਬਣ ਕੇ ਸੱਥ ਵਿੱਚ ਲੱਗੇ ਪੱਟੇ, ਰਾਣੀ ਬਣ ਕੇ ਪੀਂਘ ਅੰਬਰਾਂ ਦੇ ਵਿੱਚ ਇਹ ਪਾਵੇ ਨੀ ਜਦੋਂ ਲਹਿਰ ਆਵੇ, ਦੁਪੱਟਾ ਤੇਰਾ ਸੱਤ ਰੰਗ ਦਾ, ਦੁਪੱਟਾ ਤੇਰਾ ਸੱਤ ਰੰਗ ਦਾ, ਦੁਪੱਟਾ ਤੇਰਾ ਸੱਤ ਰੰਗ ਦਾ।
ਕਿਸੇ ਪਾਸੋਂ ਮਾੜੀ ਹੈਗੀ? ਮੈਂ ਵੀ ਸੰਡੇ ਵਿਆਹ ਤੇ ਜਾ ਕੇ ਆਈ ਹਾਂ। ਅਸੀਂ ਸਿੰਪਲ ਜਿੱਦਾਂ ਹੁਣ ਤਿਆਰ ਹੋਏ ਆ, ਐਂ ਹੀ ਵਿਆਹ ਤੇ ਚਲੇ ਗਏ ਸੀ। ਅੱਜ ਮੇਰੇ ਰਿੰਗ ਲਾਈਟ ਵੀ ਖਰਾਬ ਹੈ, ਇਹ ਐਗਜ਼ੈਕਟ ਜੋ ਹੈ ਹੈ ਕੈਮਰੇ ਦੇ ਵਿੱਚ, ਠੀਕ ਹੈ। ਤਾਂ ਕਿੰਨਾ ਮੇਕਅਪ ਡਰੈਸਿੰਗ ਦੇਖੋ ਇਹਦੀ, ਲੋਟਸ ਆਫ ਥਿੰਗਸ ਇਹਨੇ ਵਿਆਹ ਤੇ ਜਾਣ ਲੱਗੇ ਸ਼ੋਸ਼ੇਬਾਜ਼ੀ ਕੀਤੀ ਹੈ, ਜਿਹੜੀ ਅਸੀਂ ਅਫੋਰਡ ਨਹੀਂ ਕਰ ਸਕਦੇ। ਜ਼ਿਆਦਾ ਨਹੀਂ ਤਾਂ ਦੋ ਢਾਈ ਹਜ਼ਾਰ ਰੁਪਇਆ ਤਾਂ ਮੇਕਅਪ ਲਈ ਨੋਮੀਨਲ ਮਿਨੀਮਮ ਲੱਗ ਜਾਂਦਾ ਹੈਗਾ ਇੰਨਾ ਕੁ, ਤੇ ਅਸੀਂ ਦੋ ਘੰਟੇ ਦੇ ਵਿਆਹ ਤੇ ਜਾਣਾ ਤਾਂ ਉਹਦੇ ਲਈ ਦੋ ਹਜ਼ਾਰ ਰੁਪਇਆ I can't afford.
ਹਾਂਜੀ ਗਾਇਸ ਵੀਰੇ, ਆਪਾਂ ਬਣਾਏ ਸੀਗੇ, ਜਿਵੇਂ ਕਿ ਕੱਲ ਦੀ ਵੀਡੀਓ ਤੁਸੀਂ ਦੇਖੀ ਸੀ ਨਾ, ਚੌਲ ਛੋਲੇ, ਕਾਲੇ ਛੋਲੇ, ਤੇ ਨਾਲ ਆਪਾਂ ਬਣਾ ਲਏ ਚੌਲ, ਠੀਕ ਹੈ ਨਾ? ਤੇ ਕਿਉਂਕਿ ਮੈਨੂੰ ਚੌਲਾਂ ਨਾਲ ਕਾਲੇ ਛੋਲੇ ਬਹੁਤ ਪਸੰਦ ਆ, ਤਰੀ ਵਾਲੀ ਸਬਜ਼ੀ ਨਾਲ, ਠੀਕ ਆ? ਅੱਜ ਸ਼ਨੀਵਾਰ ਆ ਤੇ ਕੱਲ ਰਾਤੀ ਬਣਾਏ ਸੀਗੇ ਤੇ ਟੇਸਟੀ ਬਹੁਤ ਆ ਬਣੇ ਆ। ਹੂੰ ਤੇ ਬਾਕੀ
ਮੈਨੂੰ ਇੱਕ ਗੱਲ ਦੱਸ, ਤੈਨੂੰ ਕਿਹੜੀ ਚੀਜ਼ ਚੀਜ਼ ਨਹੀਂ ਪਸੰਦ? ਤੈਨੂੰ ਕੁਰਕੁਰੇ ਪਸੰਦ ਹੈ, ਮੰਚ ਪਸੰਦ ਹੈ, ਬਲੂ ਵਾਲੇ ਲੇਜ਼, ਗ੍ਰੀਨ ਵਾਲੇ ਲੇਜ਼, ਚਾਂਪ, ਪਨੀਰ ਟਿੱਕਾ, ਮਤਲਬ ਇੰਨੀਆਂ ਸਾਰੀਆਂ ਚੀਜ਼ਾਂ ਇੱਕ ਬੰਦੇ ਨੂੰ ਕਿੱਦਾਂ ਪਸੰਦ ਹੋ ਸਕਦੀਆਂ? ਸਾਡੀ ਚੋਇਸ ਹੈ ਯਾਰ, ਅਸੀਂ ਆਹ ਵਾਲੇ ਚਿਪਸ ਖਾਣੇ, ਆਹ ਵਾਲੇ ਨਹੀਂ ਖਾਣੇ, ਆਹ ਚੀਜ਼ ਖਾਣੀ, ਆਹ ਚੀਜ਼ ਨਹੀਂ ਖਾਣੀ, ਚੋਇਸ ਹੈ। ਤੇਰੀ ਕਿਹੋ ਜਿਹੀ ਚੋਇਸ ਹੈ ਜਿਹੜੀ ਤੂੰ ਹਰ ਚੀਜ਼ ਹੀ ਖਾ ਜਾਂਦੀ ਹੈ? ਮੈਨੂੰ ਆਹ ਚੀਜ਼ ਬੜੀ ਪਸੰਦ ਹੈ, ਮੈਨੂੰ ਉਹ ਚੀਜ਼ ਬੜੀ ਪਸੰਦ ਹੈ। ਹੱਦ ਹੈ, ਲਿਮਟ ਹੈ।
ਬਾਕੀ ਜਿਹੜੀ ਆਪਾਂ ਵੀਡੀਓ ਪਾਈ ਸੀ ਕੱਲ, ਠੀਕ ਆ, ਮੈਨੂੰ ਕਾਫੀ ਭੈਣ ਭਰਾਵਾਂ ਦੇ ਮੈਸੇਜ ਆਏ ਸੀਗੇ, ਤੁਸੀਂ ਰਿਪਲਾਈ ਕਰੋ, ਰਿਪਲਾਈ ਕਰੋ, ਵੀ ਤੁਹਾਡੇ ਖਿਲਾਫ ਇੰਨਾ ਗਲਤ ਬੋਲਿਆ ਉਸ ਬਾਈ ਨੇ। ਇਸ ਕਰਕੇ ਅਸੀਂ ਪਾਈ ਨਹੀਂ, ਅਸੀਂ ਕਿਸੇ ਨੂੰ ਰਿਪਲਾਈ ਨਹੀਂ ਦਿੰਦੇ।
ਹੁਣ ਕਹਿੰਦੇ ਮੈਨੂੰ ਕਿੰਨੇ ਜਣੇ ਦਾ ਮੈਸੇਜ ਆਇਆ ਸੀ, ਵੈਸੇ ਰਿਪਲਾਈ ਨਹੀਂ ਦਿੰਦੇ। ਪਹਿਲਾਂ ਮੇਰੀ ਨਜ਼ਰ 'ਚ ਵੀਡੀਓ ਆਈ ਨਹੀਂ ਹੈ, ਜਦੋਂ ਮੈਂ ਆਹ ਵੀਡੀਓ ਦੇਖੀ ਨਾ ਇਹਦੀ ਸ਼ਿਵਰਾਤਰੀ ਵਾਲੀ, ਉਦੋਂ ਇਹ ਵੀਡੀਓ ਮੇਰੇ ਨਜ਼ਰ 'ਚ ਆਈ ਹੈ। ਤੇ ਆ ਜਿਹੜਾ ਪੰਦਰਾਂ ਮਿੰਟ ਦੋਨੇ ਜਣਿਆਂ ਨੇ ਭੌਂਕਿਆ ਹੈਗਾ, ਇਹ ਰਿਪਲਾਈ ਨਹੀਂ ਤੇ ਹੋਰ ਕੀ ਸੀ? ਸਮਝ ਤੋਂ ਬਾਹਰ ਹੈਗਾ।
ਰੋਸਟ ਕਰਦੇ ਆ, ਪਰ ਰੋਸਟ ਕਰਨ ਦਾ ਵੀ ਇੱਕ ਤਰੀਕਾ ਹੁੰਦਾ ਗਾਈਸ ਵੀਰੇ। ਇਹ ਨਹੀਂ ਵੀ ਤੁਸੀਂ ਕਿਸੇ ਦੀ ਧੀ ਭੈਣ ਨੂੰ ਗੰਦ ਬਕੀ ਜਾਓ, ਹਨਾ? ਜੇ ਕੋਈ ਵੀਡੀਓ ਬਣਾਉਂਦਾ, ਇਹਦਾ ਮਤਲਬ ਇਹ ਨਹੀਂ ਤੁਹਾਨੂੰ ਹੱਕ ਮਿਲ ਗਿਆ ਤੁਸੀਂ ਅਗਲੇ ਨੂੰ ਗੰਦ ਬੋਲੋ, ਠੀਕ ਆ? ਬਾਕੀ ਬਹੁਤ
ਸਾਰੇ ਹਲਕਾ ਫੁਲਕਾ ਤੇਰੇ ਤੇ ਰੋਸਟ ਕਰਦੇ, ਕੋਈ ਤੇਰੇ ਤੇ ਗੰਦ ਨਹੀਂ ਬੋਲਦਾ। ਉਹਨਾਂ ਨੇ ਵੀ ਤੈਨੂੰ ਕੋਈ ਗੰਦ ਨਹੀਂ ਬੋਲਿਆ ਸੀ। ਜਦੋਂ ਤੂੰ ਆਪਣੇ ਘਰ ਵਾਲੇ ਨੂੰ ਵੱਢ ਖਾਣ ਵਾਂਗ ਪਈ ਸੀ ਨਾ, that's why ਉਹਨਾਂ ਨੇ ਕਿਹਾ ਸੀ ਵੀ ਮੈਂ ਇਹੋ ਜਿਹੀ ਲੇਡੀ ਜਿਹੜਾ ਆਪਣੇ ਹਸਬੰਡ ਨੂੰ ਇਸ ਤਰ੍ਹਾਂ ਬੋਲਦੀ ਹੈ, ਮੈਂ ਉਹਦੀ ਦਸ ਰੁਪਏ ਕੀਮਤ ਨਹੀਂ ਲਾਉਂਗਾ। ਇਹ ਮਤਲਬ ਸੀ ਉਹਨਾਂ ਦਾ। ਤੇਰੀ ਕੀਮਤ ਉਹਨਾਂ ਨੇ ਦਸ ਰੁਪਏ ਨਹੀਂ ਲਾਈ ਸੀ। ਤੇਰਾ ਜਿਹੜਾ ਵੇ ਆਫ ਟਾਕਿੰਗ ਸੀ ਆਪਣੇ ਹਸਬੰਡ ਦੇ ਨਾਲ, ਉਹ ਉਸ ਚੀਜ਼ ਨੂੰ ਲੈ ਕੇ ਉਹਨੇ ਕਿਹਾ ਸੀ। ਤੁਹਾਡਾ ਦਿਮਾਗ ਕਿੱਥੇ ਹੈ? ਲੌਜਿਕ ਨਾਂ ਦੀ ਚੀਜ਼ ਹੈ ਨਹੀਂ ਤੁਹਾਡੇ ਕੋਲ? ਜੇ ਤੁਹਾਨੂੰ ਬੋਲੋ ਫਿਰ ਤੁਸੀਂ ਚੀਕਾਂ ਮਾਰਨ ਲੱਗ ਜਾਂਦੇ ਹੋ।
ਨਾਲੇ YouTube ਕਿਸੇ ਦੇ ਪਿਓ ਦਾ ਥੋੜੀ ਆ, ਜਿਹੜਾ ਮਰਜ਼ੀ ਵੀਡੀਓ ਪਾ ਸਕਦਾ। ਤੇ ਫੋਨ ਸਾਡਾ, ਨੈਟ ਪੈਕ ਸਾਡਾ, ਮਿਹਨਤ ਸਾਡੀ, ਹਾਂ ਵਿਊ ਲੈਣੇ, ਤੁਸੀਂ ਆਪਣਾ ਕੁਝ ਕੰਟੈਂਟ ਲਿਓ, ਸਾਡੇ ਸਿਰੋਂ ਨਾ ਨਾ ਤੁਸੀਂ ਖਾਓ ਵੀ ਹਾਂ ਗਲਤ ਬੋਲ ਕੇ। ਹਾਂ ਪਾਓ ਤੁਸੀਂ ਵੀਡੀਓ ਪਾਓ, ਮੈਂ ਨਹੀਂ ਕਹਿੰਦੀ ਰੋਸਟ ਨਾ ਕਰੋ, ਕਰੋ।
ਇੱਥੇ ਤੁਸੀਂ ਕਹਿੰਦੇ ਪਏ ਹੋ YouTube ਕਿਸੇ ਦਾ ਪਿਓ ਦਾ ਨਹੀਂ ਹੈਗਾ। ਜੇ ਤੇ- ਸਾਡੇ ਪਿਓ ਦਾ ਨਹੀਂ ਹੈਗਾ ਨਾ, ਤੇਰੇ ਵੀ ਪਿਓ ਦਾ ਨਹੀਂ ਹੈਗਾ। ਤੇਰਾ ਨੈਟ ਪੈਕ ਹੈ ਤੇ ਸਾਡਾ ਵੀ ਵਾਈਫਾਈ ਦਾ ਆਪਣਾ ਬਿੱਲ ਆਉਂਦਾ ਹੈ। ਜਦੋਂ ਤੁਸੀਂ YouTube ਤੇ ਵੀਡੀਓ ਪਾਤੀ, ਉਹਨੂੰ ਪਬਲਿਕ ਕਰਤਾ, ਠੀਕ ਹੈ, ਤਾਂ ਉਹ ਪਬਲਿਕ ਪ੍ਰਾਪਰਟੀ ਹੋ ਗਈ, ਉਹਦੇ ਤੇ ਕੋਈ ਵੀ ਆਪਣੀ ਟਿੱਪਣੀ ਦੇ ਸਕਦਾ। ਤੁਸੀਂ ਮੇਰੀ ਵੀਡੀਓ ਚੱਕ ਲਓ, ਕੱਢੋ ਗਲਤੀ, ਕਰੋ ਰੋਸਟ। ਜੇ ਉਫ ਤੱਕ ਕਰ ਗਈ ਤਾਂ ਕਹਿ ਦਿਓ। ਗਲਤੀ ਕੱਢ ਕੇ ਤਾਂ ਦਿਖਾਓ ਨਾ। ਫੈਕਟਸ ਤੇ ਗੱਲ ਕਰੀਦੀ ਹੈ, ਲੌਜਿਕ ਤੇ ਗੱਲ ਕਰੀਦੀ ਹੈ। ਤੂੰ ਕਰ ਲੈ ਰੋਸਟ, ਲੱਗੀ ਹੋਈ ਇੱਥੇ ਬੋਲਣ। ਕਿੱਦਾਂ ਤੂੰ ਮੈਨੂੰ ਗੱਲ ਸੁਣੀ, ਯੂ ਐਸ ਏ ਤੋਂ, ਹੋਰ ਕਈ ਦੇਸ਼ਾਂ ਤੋਂ ਮੁੰਡੇ ਮੈਨੂੰ ਕਮੈਂਟ ਕਰਦੇ, ਮੇਰਾ ਕਮੈਂਟ ਸੈਕਸ਼ਨ ਜਾ ਕੇ ਚੈੱਕ ਕਰ ਲਿਓ। ਮੁੰਡੇ ਟਰੱਕ ਟਰੱਕ ਚਲਾਉਂਦੇ ਉੱਥੇ, ਦਿਹਾੜੀਆਂ ਕਰਦੇ ਅਠਾਰਾਂ ਅਠਾਰਾਂ ਸੋਲਾਂ ਸੋਲਾਂ ਘੰਟੇ। ਉਹ ਮੁੰਡਿਆਂ ਤੋਂ ਇਹਨਾਂ ਨੇ ਇੰਨੇ ਪੈਸੇ ਲੈ ਕੇ ਖਾਦੇ। ਪਿਛਲੀ ਵੀਡੀਓ ਦੇ ਵਿੱਚ ਮੈਂ ਸਾਰਿਆਂ ਦੇ ਸਕਰੀਨਸ਼ਾਟ ਵੀ ਲਾਏ ਹੋਏ ਆ, ਮੇਰਾ ਕਮੈਂਟ ਸੈਕਸ਼ਨ ਵੀ ਤੁਸੀਂ ਰੀਡ ਕਰ ਸਕਦੇ ਹੋ। ਦੋ ਕਿੱਲਿਆਂ ਦੀ ਮਾਲਕ ਹੋ ਗਏ, ਤੂੰ ਵੀਹ ਵੀਹ ਬਾਈ ਬਾਈ ਸਾਲ ਦੇ ਮੁੰਡਿਆਂ ਦੀ ਮਿਹਨਤ ਦੀ ਕਮਾਈ ਮੰਗਾ ਕੇ ਖਾਂਦੀ ਪਈ ਹੈ।
ਉੱਤੋਂ ਤੋਂ ਕਹਿੰਦੀ ਪਈ ਆ, ਤੁਹਾਡੇ ਬਾਈ ਨੂੰ ਵੀ ਬਹੁਤ ਗੁੱਸਾ ਆ ਗਿਆ ਸੀ।
ਤੁਹਾਡੇ ਬਾਈ ਨੂੰ ਬਹੁਤ ਗੁੱਸਾ ਆਇਆ ਕੱਲ। ਉਹ ਕਦੇ ਨਹੀਂ ਬੋਲਿਆ ਏਦਾਂ ਵੀਡੀਓ 'ਚ, ਉਹ ਪਹਿਲੀ ਵਾਰੀ ਬੋਲਿਆ, ਉਹਨੂੰ ਵੀ ਬੁਰਾ ਲੱਗਿਆ ਵੀ ਏਦਾਂ ਕਹਿੰਦਾ ਕਿਵੇਂ ਕੋਈ ਬੋਲ ਸਕਦਾ, ਸਾਨੂੰ ਕੀ ਮਤਲਬ ਕਿਸੇ ਦਾ ਬੋਲਣ ਦਾ, ਅਸੀਂ ਕਿਹੜਾ ਕਿਸੇ ਤੋਂ ਲੈ ਕੇ ਖਾਂਦੇ ਆ, ਠੀਕ ਆ। ਚੱਲ
ਤੇਰੇ ਬਾਈ ਨੂੰ ਉਦੋਂ ਨਹੀਂ ਗੁੱਸਾ ਆਇਆ ਸੀ ਜਦੋਂ ਇੰਟਰਵਿਊ ਦੇ ਵਿੱਚ ਰੋਂਦੀ ਪਿੱਟਦੀ ਪਈ ਸੀ? ਇੱਥੇ ਡਬਲ ਸਟੈਂਡਰਡ ਨਾ ਰੱਖੋ, ਨਾ ਰੱਖੋ। ਤੁਹਾਡੇ ਪਹਿਲਾਂ ਇਹ ਚੱਲੇ ਗਿਆ, ਚੱਲੇ ਗਿਆ ਕੰਮ, ਲੇਕਿਨ ਹੁਣ ਤੁਹਾਡੇ ਨਾ ਨਿੱਕੇ ਨਿੱਕੇ ਪੁਆਇੰਟ ਪਿਕ ਹੋਣ ਲੱਗੇ ਆ। ਆਇਆ ਸੀ ਜੀ ਬਾਈ ਨੂੰ ਗੁੱਸਾ, ਪਹਿਲੀ ਵਾਰੀ ਉਹ ਬੋਲਿਆ ਸੀ, ਉਹ ਵਿਚਾਰਾ ਕਿੱਥੋਂ ਬੋਲੂਗਾ? ਆਹ ਦੇਖ, ਤੇਰੀ ਮੈਂ ਇੱਕ ਕਲਿੱਪ ਹੋਰ ਲਾਨੀ ਆ ਸ਼ਿਵਰਾਤਰੀ ਵਾਲੇ ਦਿਨ ਦੀ, ਤੂੰ ਕਿਸ ਤਰ੍ਹਾਂ ਬੋਲਦੀ ਉਹਨੂੰ?
ਮੁੱਦ ਗਈ ਤੇ ਚਾਹ ਪੀ ਜਾਂਦੇ ਇੱਧਰ, ਚਾਹ ਹੀ ਨੀ ਇਹਨਾਂ ਦੀ ਲੋਟ ਆਉਂਦੀ ਹੈਗੀ, ਭਾਂਡੇ ਮਾਂਜੀ ਜਾਂਦੇ ਤੇ ਮੈਂ ਵਿਹਲੀ ਭਾਂਡੇ ਮਾਂਜਦੇ ਦੇਖ ਲਾ ਸਾਰੇ। ਹਾਂ, ਐਂ ਆ ਮੇਰਾ ਕੰਮ ਕਰਾਈਦਾ ਆਪਾਂ, ਘਰ ਵਾਲੇ ਦਾ ਕੰਮ ਐਂ ਕਰਾਈਦਾ। ਤੇ ਭਾਂਡੇ ਮਾਂਜਤੇ ਆ ਇਹਨਾਂ ਨੇ ਤੇ ਹੁਣ ਪੀਣਗੇ ਚਾਹ, ਫਿਰ ਇਹਨਾਂ ਤੋਂ ਕੱਪੜੇ ਧਵਾਵਾਂਗੇ ਆਪਾਂ, ਆਪਾਂ ਵਿਹਲੇ ਬਹਿ ਕੇ ਖਾਵਾਂਗੇ। ਨਹੀਂ ਅਸੀਂ ਮੁੱਦ ਗਈ ਚੱਲੇ ਆ, ਸ਼ਿਵਰਾਤਰੀ ਆ ਨਾ, ਮੈਂ ਮੈਂ ਵਰਤ ਰੱਖਿਆ, ਮੈਂ ਮੰਦਿਰ ਚੱਲੀ ਆ। ਮੈਂ ਅੱਜ ਪਹਿਲੀ ਵਾਰੀ ਵਰਤ ਰੱਖਿਆ ਸ਼ਿਵਰਾਤਰੀ ਦਾ, ਬਹੁਤ ਟਾਈਮ ਪਹਿਲਾਂ,
ਤੁਹਾਡਾ ਬਾਈ ਭਾਂਡੇ ਮਾਂਜ ਰਿਹਾ ਇਹ ਉਹ, ਫਿਰ ਤੈਨੂੰ ਕੀ ਕਹੀਏ? ਤੁਹਾਡੇ ਹਸਬੰਡ ਵਾਈਫ ਚ ਆਪਸ ਚ ਜੋ ਮਰਜ਼ੀ ਅੰਡਰਸਟੈਂਡਿੰਗ ਹੋਵੇ, ਠੀਕ ਹੈ, ਤੂੰ ਤੋਂ ਭਾਂਡੇ ਮੰਜਵਾ, ਪੋਚਾ ਮਰਵਾ, ਜੋ ਮਰਜ਼ੀ ਕਰਾ, ਲੇਕਿਨ ਕੈਮਰਾ ਨਾ ਔਨ ਕਰ। ਇਹ ਪੁਆਇੰਟ ਹੈ ਸਾਰੇ ਦੇ। ਤੂੰ ਜਿਹੜੀ ਤੈਨੂੰ ਕੁੜੀਆਂ ਬੱਚੇ ਆ, ਤੂੰ ਕਹਿੰਦੀ ਆ ਫਿਰ ਤੈਨੂੰ ਫੈਨ ਮਿਲੇ ਸ਼ਿਵਰਾਤਰੀ ਤੇ, ਛੋਟੇ ਛੋਟੇ ਬੱਚੇ, ਤੇ ਉਹਨਾਂ ਨੂੰ ਕੀ ਮੈਸੇਜ ਦੇ ਰਹੀ ਹੈ ਵੀ ਆਪਣੇ ਘਰ ਵਾਲੇ ਦੇ ਨਾਲ, ਆਪਣੀ ਵਾਈਫ ਦੇ ਨਾਲ ਏਦਾਂ ਟਰੀਟ ਕਰੋ? ਜਦ ਤੇਰੇ ਕੋਲ ਦੋ ਕਿੱਲੇ ਹੈਗੇ ਸੀ, ਤੂੰ ਇੰਟਰਵਿਊ ਤੇ ਰੋਣ ਕੀ ਕਰਨ ਆਈ ਸੀ? ਮੁੰਡਿਆਂ ਦੇ ਤੂੰ ਪੈਸੇ ਕਿਉਂ ਖਾਦੇ?
ਕਹਿੰਦੇ ਦਵਾਈ ਨੂੰ ਤੇਰੀ ਨੂੰ ਪੈਸੇ ਨਹੀਂ। ਫਿਰ ਸਾਨੂੰ ਫੋਨ ਮੈਸੇਜ ਆਇਆ ਬਾਹਰੋਂ ਕਿਸੇ ਦਾ ਤੇ ਕਮੈਂਟ ਕੀਤਾ, ਕਹਿੰਦੇ ਮਾੜਾ ਜਿਹਾ ਗੱਲ ਕਰੋ ਮਨਪ੍ਰੀਤ, ਤੁਹਾਨੂੰ ਮੈਸੇਜ ਨਹੀਂ ਹੁੰਦਾ ਪਿਆ। ਮੈਂ ਉਹਨਾਂ ਦੀ ਆਈਡੀ ਚੱਕੀ, ਮੈਂ ਕਿਹਾ ਹਾਂਜੀ ਵੀਰੇ। ਤੇ ਉਹ ਮੈਨੂੰ ਕਹਿੰਦੀ, ਕ- ਕਹਿੰਦੇ ਅਖੇ ਆਪਣਾ ਅਕਾਊਂਟ ਨੰਬਰ ਭੇਜ ਭੈਣੇ। ਮੈਂ ਕਿਹਾ ਠੀਕ ਆ ਵੀਰੇ। ਮੁੰਡਾ ਸੀਗਾ ਅਮਰੀਕਾ ਤੋਂ, ਤੇ ਮੈਂ ਉਹਨਾਂ ਨੂੰ ਅਕਾਊਂਟ ਭੇਜਤਾ, ਉਹਨਾਂ ਨੇ ਸੱਤ ਹਜ਼ਾਰ ਰੁਪਇਆ ਸਾਡੇ ਖਾਤੇ 'ਚ ਪਾਤਾ ਤੇ ਮੈਨੂੰ ਕਹਿੰਦਾ ਲੈ ਭੈਣੇ ਜੋ ਮਰਜ਼ੀ ਲੈ ਲੈ, ਚੱਲ ਦਵਾਈ ਬੂਟੀ ਲਿਆ। ਫਿਰ ਅਸੀਂ ਸ਼ਹਿਰ ਗਏ, ਅਸੀਂ ਦਵਾਈ ਲਿਆਂਦੀ, ਫਿਰ ਮੁੰਡੇ ਨੂੰ ਸੂਟ ਲਿਆ ਕੇ ਦਿੱਤੇ। ਇਹਦੇ ਕੋਲ ਸੂਟ ਹੈ ਨਹੀਂ ਸੀ, ਮੇਰੇ ਕੋਲ ਹੈ ਨਹੀਂ ਸੀ ਵਧੀਆ।
ਉਹਦਾ ਥੋੜਾ ਹਿੱਸਾ ਵੇਚ ਕੇ ਆਪਣਾ ਡੰਗ ਕੱਢ ਸਕਦੀ ਸੀ? ਨਹੀਂ ਵੇਚਣਾ ਸੀ, ਠੀਕ ਹੈ। ਉਹਦੇ ਤੇ ਥੋੜੇ ਲੋਨ ਲੈ ਕੇ, ਬੈਂਕ ਤੋਂ ਲੋਨ ਲੈ ਕੇ ਆਪਣਾ ਡੰਗ ਟਪਾ ਸਕਦੇ ਸੀ, ਹੌਲੀ ਹੌਲੀ ਕਿਸ਼ਤਾਂ ਮੋੜੀ ਜਾਂਦੇ। ਪਰ ਨਹੀਂ, ਸਾਨੂੰ ਫ੍ਰੀ ਦੇ ਪੈਸੇ ਚਾਹੀਦੇ ਆ। ਆਪ ਮਿਹਨਤ ਨਹੀਂ ਤੁਸੀਂ ਕਰਨੀ, ਆਪ ਹੱਡ ਹਰਾਮੀ ਪਾਲੀ ਹੋਈ ਹੈ। ਹੁਣ ਤੂੰ ਇੱਥੇ ਕਹਿ ਰਹੀ ਹੈ YouTube ਤੋਂ ਸਾਡਾ ਘਰ ਚੱਲਦਾ ਹੈ।
ਕਿਉਂਕਿ ਇਹਦੇ ਸਿਰੋਂ ਸਾਡਾ ਘਰ ਚੱਲਦਾ, ਸਿੱਧੀ ਜੀ ਗੱਲ ਆ। ਸਾਡਾ ਇਹਦੇ ਤੋਂ ਸਰਕਲ ਚੱਲਿਆ ਵਾ, ਠੀਕ ਆ। ਸਾਨੂੰ ਕੋਈ ਪੈਸੇ ਨਹੀਂ ਸੀ ਦਿੰਦਾ ਮੰਗੇ ਦਵਾਈ ਬੂਟੀ ਨੂੰ, ਸਾਡਾ ਇਹਦੇ ਤੋਂ ਹੀ ਕੰਮ ਚੱਲਿਆ ਵਾ, ਸਾਡਾ ਘਰ ਪਿਆ ਵਾ, ਸਾਡੀ ਜ਼ਿੰਦਗੀ ਬਦਲਤੀ। ਅਸੀਂ ਤਾਂ ਇਹ ਕੰਮ ਕਰਨਾ ਹੀ ਕਰਨਾ, ਬਾਕੀ ਜਿਹਨੂੰ ਨਹੀਂ ਚੰਗੀ ਲੱਗਦੀ ਕੋਈ ਨਹੀਂ ਨਾਲ ਲੱਗੇ। ਤੇ
ਹੁਣ ਇੱਥੇ ਕਹਿ ਰਹੀ ਹੈ ਵੀ YouTube ਤੋਂ ਅਸੀਂ ਆਪਣਾ ਘਰ ਬਣਾ ਲਿਆ। ਜਿਹੜੀ ਇਹਨਾਂ ਨੇ ਪੰਜਾਬ ਉੱਨੀ ਸੌ ਚੁਰਾਸੀ ਵਾਲੇ ਵੀਰ ਨੂੰ ਰਿਪਲਾਈ ਵੀਡੀਓ ਪਾਈ ਹੈ, ਉਹਦੇ ਵਿੱਚ ਇਹਦਾ ਘਰ ਵਾਲਾ ਕਹਿ ਰਿਹਾ ਵੀ ਲੋਕਾਂ ਨੇ ਸਾਡਾ ਲੈਂਟਰ ਪਵਾਤਾ, ਰਸੋਈ ਪਵਾਤੀ, ਕਿਸੇ ਨੇ ਐਲ ਈ ਡੀ ਨਗਦ ਲੈਤੀ, ਐਕਸੈਟਰਾ ਐਕਸੈਟਰਾ। ਤੇ ਹੁਣ ਇੱਥੇ ਕਹਿ ਰਹੀ ਅਸੀਂ YouTube ਤੋਂ ਘਰ ਪਾਇਆ। ਇਹਨਾਂ ਨੂੰ ਖੁਦ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਆਪਣੀ ਪਿਛਲੀ ਵੀਡੀਓ 'ਚ ਕੀ ਬੋਲਿਆ ਤੇ ਹੁਣ ਅਸੀਂ ਕੀ ਬੋਲਦੇ ਪਏ ਹਾਂ। ਆਪਣੀ ਗੱਲ ਨੂੰ ਇਹ ਖੁਦ ਹੀ ਕੰਟਰਾਡਿਕਟ ਕਰਦੇ ਰਹਿੰਦੇ ਆ। ਫਿਰ ਕਹਿੰਦੇ ਆ ਅਸੀਂ ਤਾਂ ਕਿਸੇ ਨੂੰ ਕੁਝ ਦੱਸਿਆ ਨਹੀਂ, ਅਸੀਂ ਤਾਂ ਕਿਸੇ ਨੂੰ ਕੁਝ ਦੱਸਿਆ ਨਹੀਂ। ਆਪ ਹੀ ਸਾਰਾ ਕੁਝ ਬੋਲੀ ਜਾਣਗੇ, ਠੀਕ ਹੈ।
ਘਰ, ਠੀਕ ਹੈ, ਤੇਰਾ ਚੱਲਦਾ ਹੋਊਗਾ ਬਟ ਸਾਡਾ ਨਹੀਂ। ਵੀਡੀਓ ਦੇ ਸ਼ੁਰੂ ਦੇ ਵਿੱਚ ਸਾਰੇ ਰੋਸਟਰਾਂ ਨੂੰ ਮੈਂ ਕਹਤਾ, ਚੈਲੰਜ ਦੇ ਦਿਓ ਇਹਨਾਂ ਨੂੰ ਸਾਰਿਆਂ ਨੂੰ ਵੀ ਜੇ ਰੋਸਟਿੰਗ ਨਹੀਂ ਪਸੰਦ ਤੇ ਵਲੌਗਿੰਗ ਬੰਦ ਕਰ ਦਿਓ, ਜਾਂ ਫਿਰ ਆਪਣਾ ਕੰਟੈਂਟ ਇੰਨਾ ਕੁ ਪਿਓਰ ਕਰ ਲਓ ਨਾ, ਇੰਨਾ ਕੁ ਪਿਉਰੀਫਾਈ ਕਰ ਲਓ ਵੀ ਅਸੀਂ ਉਹਦੇ ਵਿੱਚ ਕੋਈ ਗਲਤੀ ਨਾ ਕਰ ਸਕੀਏ, ਨਹੀਂ ਤੇ ਆਪਣੀ ਚੁੰਝ ਬੰਦ ਰੱਖਿਓ। ਜੇ ਹੁਣ ਮੈਨੂੰ ਕਿਸੇ ਤੋਂ ਸੁਣ ਗਿਆ ਨਾ ਸਾਡੇ ਸਿਰ ਤੋਂ ਖਾਂਦੇ ਆ, ਤਾਂ ਹਰ ਇੱਕ ਰੋਸਟਰ ਵੀਰ ਭੈਣ ਨੇ ਇਹੀ ਕਹਿਣਾ, ਰੋਸਟਿੰਗ ਨਹੀਂ ਪਸੰਦ ਤੇ ਵਲੌਗਿੰਗ ਬੰਦ ਕਰੋ ਤੇ ਸਾਡੀ ਰੋਟੀ ਬੰਦ ਕਰੋ। ਹੈ ਤੁਹਾਡੇ ਚ ਦਮ? ਇੱਕ ਮਹੀਨਾ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਅਬ ਬੁਗੜਾ ਬੁਗੜੀ ਆ ਗਏ ਸੀ ਨਾ ਦੂਜੇ ਮਹੀਨੇ, ਸਾਡਾ ਜੀ ਖਰਚਾ ਇੱਥੋਂ ਹੀ ਚੱਲਦਾ। ਜਦੋਂ ਉਹ ਨਹੀਂ ਹੈਗੇ ਸੀ ਕਿ ਰੋਸਟਰ ਭੁੱਖੇ ਮਰ ਗਏ ਸੀ? ਮੈਂ ਚਾਰ ਮਹੀਨੇ ਪਹਿਲਾਂ ਰੋਸਟਿੰਗ ਸ਼ੁਰੂ ਕੀਤੀ ਹੈ, ਕਿ ਉਸ ਤੋਂ ਪਹਿਲਾਂ ਮੈਂ ਭੁੱਖੀ ਮਰਦੀ ਸੀ? ਠੀਕ ਹੈ, ਮੇਰਾ ਸ਼ੌਂਕ ਹੈ, ਮੈਂ ਟਾਈਮ ਮਿਲਦਾ ਮੈਂ ਵੀਡੀਓ ਬਣਾ ਲੈਂਦੀ ਹਾਂ, ਪਰ ਗੰਦ ਨਹੀਂ ਪਾਈਦਾ ਤੁਹਾਡੀ ਤਰ੍ਹਾਂ, ਲੌਜੀਕਲ ਗੱਲ ਕਰੀਦੀ ਹੈ। ਤੂੰ ਕਰ ਲੈ ਰੋਸਟ। ਤਾਂ ਸੋ that ਜਦੋਂ ਕੋਈ ਨਾ ਮੂੰਹ ਚੋਂ ਵਰਡ ਕਰਦੇ ਹੋ, ਸੋਚ ਸਮਝ ਕੇ ਕੱਢਿਆ ਕਰੋ। ਅੱਜ ਮੈਂ MEENU SEERA ਦੀ ਅਸਲੀਅਤ ਤੁਹਾਨੂੰ ਦਿਖਾਣੀ ਸੀ, ਉਹ ਦਿਖਾਤੀ। ਇਹ ਕੋਈ ਗਰੀਬ ਨਹੀਂ ਹੈ। ਵੀਡੀਓ ਬਣਾਉਣ ਦਾ ਮਕਸਦ ਮਕਸਦ ਮੇਰਾ ਇਹੀ ਸੀ, ਬਾਰ-ਬਾਰ ਇਹ ਬਾਥਰੂਮ ਬਾਥਰੂਮ ਨੂੰ ਰੋਂਦੀ ਹੈ, ਸਾਡੇ ਬਾਥਰੂਮ ਬਣਨ ਵਾਲੇ ਪਏ ਹੈਗੇ ਆ, ਠੀਕ ਹੈ। ਤੇ ਕੱਲ ਨੂੰ ਫਿਰ ਮੇਰਾ ਕੋਈ ਵੀਰ ਭੈਣ ਤਰਸ ਕਰਕੇ ਇਹਨੂੰ ਪੈਸੇ ਨਾ ਟ੍ਰਾਂਸਫਰ ਕਰ ਦਿਓ ਪਲੀਜ਼। ਸਾਰਾ ਕੁਝ ਇਹਨਾਂ ਕੋਲ ਹੈਗਾ, ਦੋ ਦੋ ਇਹਨਾਂ ਦੇ YouTube channel ਹੈ, ਵਧੀਆ ਇਹਨਾਂ ਨੂੰ ਅਰਨਿੰਗ ਆਉਂਦੀ ਹੈਗੀ ਹੈ। ਤੇ ਮੈਂ ਆਪਣੀ ਜਿਹੜੀ ਡਿਊਟੀ ਹੈਗੀ ਉਹ ਪੂਰੀ ਕਰਦੀ ਹਾਂ। ਬਾਕੀ ਮੈਂ ਤਾਂ ਸਾਰਾ ਕੁਝ ਅੱਗੇ ਵੀ ਪਬਲਿਕ ਤੇ ਛੱਡਦੀ ਹੁੰਦੀ ਹਾਂ, ਅੱਜ ਵੀ ਪਬਲਿਕ ਤੇ ਛੱਡਤਾ। ਮਿਲਦੇ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।